ਜਿਹੜੀ ਨਵਜੋਤ ਕੌਰ ਸਿੱਧੂ ਉਹਨਾਂ ਨੇ ਜਿਹੜੀ ਗੱਲ ਕਹੀ, ਪੰਜ ਪੰਜ ਕਰੋੜ ਰੁਪਈਆ ਕਰਨ ਬੁਰਜ ਹੋਣਾ ਤੋਂ ਕਾਂਗਰਸ ਦੇ ਲੀਡਰਾਂ ਨੇ ਲਿਆ, ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਨੇ ਇਲਜ਼ਾਮ ਲਾਏ, ਉਹਨਾਂ ਨੇ ਇਲਜ਼ਾਮ ਲਾਏ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ, ਉਸ ਨੂੰ ਕਿਵੇਂ ਦੇਖਦੇ ਹੋ?
ਨਵਜੋਤ ਕੌਰ, ਵੇਖੋ ਜੀ ਗੱਲ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਸਾਡੇ ਪਿਤਾ ਜੀ ਦੇ, ਉਹਨਾਂ ਦੇ ਪਿਤਾ ਜੀ ਸਰਦਾਰ ਸਤਨਾਮ ਸਿੰਘ ਹੋਣਾ ਦੇ ਬਹੁਤ ਗਹਿਰੇ ਸੰਬੰਧ ਰਹੇ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਘਰ ਮੈਂ ਜਾ ਕੇ ਰੋਟੀ ਖਾਧੀ ਹੈ, ਉਹਨਾਂ ਦੀ ਥਾਲੀ 'ਚ ਰੋਟੀ ਖਾਧੀ ਹੈ। ਮੇਰੇ ਬੜੇ ਗਹਿਰੇ ਸੰਬੰਧ ਉਹਨਾਂ ਦੇ ਨਾਲ ਰਹੇ। ਪਰ ਮੈਂ ਬਾਜਵਾ ਸਾਹਿਬ ਦੇ ਮੂੰਹ ਤੇ ਵੀ ਕਹਿਣਾ, ਪਿੱਠ ਪਿੱਛੇ ਵੀ ਕਹਿਣਾ ਕਿ ਉਹਨਾਂ ਮੇਰੇ ਤੋਂ ਪੈਸੇ, ਪਰ ਉਹਨਾਂ ਨੇ ਨਹੀਂ ਮੇਰੇ ਤੋਂ ਪੈਸੇ ਮੰਗੇ, ਪਰ ਕਾਂਗਰਸ ਪਾਰਟੀ ਨੇ ਪੈਸੇ।
ਕਿਹਨੇ ਤਿੰਨ ਕਰੋੜ ਕਿਹਨੇ ਮੰਗਿਆ, ਉਹੀ ਤਾਂ ਗੱਲ ਹੈ ਨਾ।
ਇਹ ਹੁਣ ਮੈਂ ਨਹੀਂ ਕਹਿ ਸਕਦਾ ਤੁਹਾਨੂੰ ਕਿਹਨੇ ਮੰਗਿਆ। ਇਹ ਜਿਹੜੇ ਪੈਸੇ ਮੰਗਣ ਦੀ ਮੈਂ ਗੱਲ, ਸਾਡੇ ਇੱਥੇ ਕਾਂਗਰਸ ਦੇ ਹੁਣ ਸ਼ਹਿਰ ਇੰਚਾਰਜ ਨੇ ਡਲਵੀ ਜੀ, ਮੈਂ ਉਹਨਾਂ ਨੂੰ ਵੀ ਇਹ ਸਾਰਾ ਦੱਸਿਆ ਕਿ ਭਾਈ ਇੰਨੇ ਪੈਸੇ ਰੁਪਈਏ ਦੇ ਰਹੇ ਆ ਤੇ ਮੰਗ ਕਰ ਰਹੇ ਆ, ਸਾਡੇ ਕੋਲ ਪੈਸੇ ਥੋੜੇ ਹੀ ਹੈਗੇ, ਅਸੀਂ ਤੇ ਕਣਕ ਝੋਨਾ ਬੀਜਣ ਵਾਲੇ ਬੰਦੇ ਆ, ਸਧਾਰਨ ਕਿਸਾਨ ਆ, ਤੇ ਇੰਨੇ ਅਸੀਂ ਇਲੈਕਸ਼ਨ ਲੜ ਸਕਦੇ ਆ ਤੇ ਕਾਂਗਰਸ ਨੂੰ ਫੰਡ ਨਹੀਂ ਦੇ।